ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ, ਠੀਕ ਹੈ। ਥੋੜ੍ਹੀ ਜਿਹੀ ਸਮਝਣ ਦੀ ਲੋੜ ਆ ਬਸ, ਜਿਹੜਾ ਡਿਜ਼ਾਈਨ ਆਪਣਾ ਇਹ ਆਸਾਨ ਬਹੁਤ ਜ਼ਿਆਦਾ, ਕਿਉਂਕਿ ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਨਾਲ ਮੈਂ ਤੁਹਾਨੂੰ ਇਹ ਡਿਜ਼ਾਈਨ ਸਮਝਾਉਂਗੀ ਤਾਂ ਜੋ ਤੁਹਾਨੂੰ ਆਸਾਨੀ ਨਾਲ ਹੀ ਸਮਝ ਆ ਜਾਵੇ, ਠੀਕ ਹੈ। ਗਿਆਰਾਂ ਗਿਆਰਾਂ ਕੁੰਡਿਆਂ ਦਾ ਡਿਜ਼ਾਈਨ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ, ਗਿਆਰਾਂ ਦੇ ਮਲਟੀਪਲ ਦੋ ਕੁੰਡੇ ਆਪਾਂ ਵਾਧੂ ਰੱਖ ਲੈਣੇ। ਇਹਨਾਂ ਜਿਹੜਾ ਡਿਜ਼ਾਈਨ ਆਪਣਾ ਇਹ ਗਿਆਰਾਂ ਕੁੰਡਿਆਂ ਦਾ, ਫਿਰ ਅੱਗੇ ਗਿਆਰਾਂ ਕੁੰਡਿਆਂ ਦਾ, ਠੀਕ ਹੈ। ਇਸੇ ਤਰ੍ਹਾਂ ਗਿਆਰਾਂ ਗਿਆਰਾਂ ਕੁੰਡਿਆਂ ਤੇ ਡਿਜ਼ਾਈਨ ਜਿਹੜਾ ਬਣਦਾ ਜਾਂਦਾ, ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਸੋਲਾਂ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਸ਼ੁਰੂ ਕਰੀਏ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਗਿਆਰਾਂ ਕੁੰਡਿਆਂ ਤੇ ਮੈਂ ਤੁਹਾਨੂੰ ਇਹ ਡਿਜ਼ਾਈਨ ਬਣਾਉਣਾ ਦੱਸੂੰਗੀ, ਅੱਗੇ ਤੁਹਾਨੂੰ ਦੱਸੂੰਗੀ ਕਿ ਇਸ ਤਰ੍ਹਾਂ ਇਹ ਰਿਪੀਟ ਕਰਦੇ ਜਾਣਾ, ਕਿਉਂਕਿ ਜਿਹੜੇ ਬਿਗਨਰਸ ਹੁੰਦੇ ਆ ਉਹਨਾਂ ਲਈ ਇਹ ਮੁਸ਼ਕਲ ਹੋ ਜਾਂਦਾ। ਜੇਕਰ ਮੈਂ ਤੁਹਾਨੂੰ ਦਸ ਕੁੰਡੇ ਤੇ ਡਿਜ਼ਾਈਨ ਬਣਾ ਕੇ ਦੱਸੂੰਗੀ ਇੱਥੇ, ਸੌਰੀ ਗਿਆਰਾਂ ਕੁੰਡਿਆਂ ਤੇ ਗਿਆਰਾਂ ਕੁੰਡੇ ਲੈ ਕੇ, ਤਾਂ ਅੱਗੇ ਜਿਹੜਾ ਮੁਸ਼ਕਲ ਹੋ ਜਾਂਦਾ, ਠੀਕ ਹੈ। ਗਿਆਰਾਂ ਕੁੰਡਿਆਂ ਤੇ ਡਿਜ਼ਾਈਨ ਬਣਾ ਕੇ ਅੱਗੇ ਮੈਂ ਤੁਹਾਨੂੰ ਦੱਸੂੰਗੀ ਕਿਸ ਤਰ੍ਹਾਂ ਰਿਪੀਟ ਕਰਦੇ ਜਾਣਾ। ਤੇ ਚਲੋ ਫਿਰ ਸ਼ੁਰੂ ਕਰੀਏ। ਪਹਿਲੀ ਸਿਲਾਈ ਬਣਾਵਾਂਗੇ ਡਿਜ਼ਾਈਨ ਦੀ ਆਪਾਂ ਸਿੱਧੇ ਪਾਸੇ ਤੋਂ, ਤੇ ਇੱਥੇ ਮੇਰੇ ਕੋਲ ਚੌਵੀ ਕੁੰਡੇ ਆ, ਗਿਆਰਾਂ ਦੇ ਮਲਟੀਪਲ ਦੋ ਕੁੰਡੇ ਆਪਾਂ ਵਾਧੂ ਰੱਖਣੇ ਆ, ਠੀਕ ਹੈ। ਗਿਆਰਾਂ ਗਿਆਰਾਂ ਬਾਈ ਕੁੰਡੇ, ਦੋ ਕੁੰਡੇ ਐਕਸਟਰਾ। ਇੱਥੇ ਮੈਂ ਤੁਹਾਨੂੰ ਗਿਆਰਾਂ ਕੁੰਡਿਆਂ ਤੇ ਡਿਜ਼ਾਈਨ ਬਣਾ ਕੇ ਦਿਖਾਉਂਗੀ, ਫਿਰ ਅੱਗੇ ਗਿਆਰਾਂ ਗਿਆਰਾਂ ਕੁੰਡੇ ਤੁਸੀਂ ਉਸੇ ਤਰ੍ਹਾਂ ਰਿਪੀਟ ਕਰਦੇ ਜਾਣਾ ਜੇ, ਕਿਉਂਕਿ ਡਿਜ਼ਾਈਨ ਆਪਣਾ ਥੋੜ੍ਹਾ ਜਿਹਾ ਵੱਡਾ, ਜੇਕਰ ਸਾਰੇ ਤੇ ਮੈਂ ਤੁਹਾਨੂੰ ਡਿਜ਼ਾਈਨ ਬਣਾ ਕੇ ਦਿਖਾਊਂ ਵੀਡੀਓ ਜਿਹੜੀ ਲੰਬੀ ਹੋ ਜਾਂਦੀ ਹੈ, ਇਸ ਲਈ ਜਿਹੜੇ ਇੱਥੇ ਗਿਆਰਾਂ ਕੁੰਡੇ ਮੈਂ ਤੁਹਾਨੂੰ ਡਿਜ਼ਾਈਨ ਦੇ ਬਣਾ ਕੇ ਦਿਖਾਉਂਗੀ, ਅੱਗੇ ਤੁਸੀਂ ਉਸੇ ਤਰ੍ਹਾਂ ਗਿਆਰਾਂ ਗਿਆਰਾਂ ਕੁੰਡੇ ਰਿਪੀਟ ਕਰਦੇ ਜਾਣਾ, ਠੀਕ ਹੈ। ਪਹਿਲੀ ਸਿਲਾਈ ਫਸਟ ਰੋ ਰਾਈਟ ਸਾਈਡ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਪਹਿਲਾ ਕੁੰਡਾ ਮੈਂ ਉਤਾਰ ਲੈਣੀ ਹੈ। ਹੁਣ ਥ੍ਰੈਡ ਕਰਾਂਗੇ ਅੱਗੇ, ਗਿਆਰਾਂ ਕੁੰਡਿਆਂ ਦਾ ਡਿਜ਼ਾਈਨ ਹੈ। ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਇਸ ਤਰ੍ਹਾਂ। ਥ੍ਰੈਡ ਅੱਗੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਇਸ ਤਰ੍ਹਾਂ। ਗਿਆਰਾਂ ਕੁੰਡੇ ਹੋ ਗਏ, ਵਾਧੂ ਕੁੰਡਾ ਛੱਡ ਕੇ ਗਿਆਰਾਂ ਕੁੰਡੇ ਆਪਣੇ ਕੋਲ, ਦੋ, ਚਾਰ, ਛੇ, ਅੱਠ, ਦਸ, ਗਿਆਰਾਂ, ਪੰਜ ਉਲਟੇ, ਇੱਕ ਸਿੱਧਾ, ਪੰਜ ਉਲਟੇ। ਅੱਗੇ ਗਿਆਰਾਂ ਕੁੰਡੇ ਤੁਸੀਂ ਇਸੇ ਤਰ੍ਹਾਂ ਰਿਪੀਟ ਕਰਨੀ ਹੈ। ਮੈਂ ਇੱਥੇ ਮਾਰਕ ਲਗਾ ਲੈਣੀ ਹੈ ਕਿਉਂਕਿ ਇਹ ਗਿਆਰਾਂ ਕੁੰਡਿਆਂ ਤੁਹਾਨੂੰ ਮੈਂ ਬਣਾ ਕੇ ਦਿਖਾਉਂਗੀ, ਉਸ ਤੋਂ ਅੱਗੇ ਤੁਸੀਂ ਖੁਦ ਬਣਾਉਣੀ ਹੈ, ਠੀਕ ਹੈ। ਇੱਕ ਸਿਲਾਈ ਕੰਪਲੀਟ ਕਰ ਦਿੰਨੀ ਮੈਂ।
ਡਿਜ਼ਾਈਨ ਦੁਬਾਰਾ ਸ਼ੁਰੂ ਹੋ ਗਿਆ। ਪੰਜ ਕੁੰਡੇ ਉਲਟੇ, ਦੋ, ਤਿੰਨ, ਚਾਰ, ਪੰਜ, ਥ੍ਰੈਡ ਪਿੱਛੇ ਇੱਕ ਸਿੱਧਾ, ਥ੍ਰੈਡ ਅੱਗੇ ਪੰਜ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ। ਲਾਸਟ ਵਾਲਾ ਵਾਧੂ ਕੁੰਡਾ ਸਿੱਧਾ ਬਣਾ ਲੈਣਾ ਆਪਣਾ। ਇੱਕ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ। ਦੂਸਰੀ ਸਿਲਾਈ ਰੋਂਗ ਸਾਈਡ ਤੋਂ, ਦੂਸਰੀ ਸਿਲਾਈ ਸਾਰੀ ਆਪਾਂ ਉਲਟੀ ਬਣਾਉਣੀ ਹੈ। ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਇਸ ਤਰ੍ਹਾਂ। ਇਹ ਮਾਰਕ ਮੈਂ ਇਸ ਲਈ ਲਗਾਇਆ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ, ਠੀਕ ਹੈ। ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ ਦੂਸਰੀ। ਥਰਡ ਰੋ ਰਾਈਟ ਸਾਈਡ, ਤੀਸਰੀ ਸਿਲਾਈ ਪਹਿਲੀ ਸਿਲਾਈ ਦੀ ਤਰ੍ਹਾਂ ਬਣਾਉਣੀ ਹੈ। ਪਹਿਲਾ ਕੁੰਡਾ ਉਤਾਰ ਕੇ ਉਸ ਤੋਂ ਬਾਅਦ ਗਿਆਰਾਂ ਕੁੰਡੇ ਉਸੇ ਤਰ੍ਹਾਂ, ਪੰਜ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਪੰਜ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਗਿਆਰਾਂ ਕੁੰਡੇ ਹੋ ਗਏ। ਅੱਗੇ ਜਿਹੜਾ ਡਿਜ਼ਾਈਨ ਹੈ ਇਸੇ ਤਰ੍ਹਾਂ ਰਿਪੀਟ ਕਰਦੇ ਜਾਣਾ, ਠੀਕ ਹੈ। ਪੰਜ ਉਲਟੇ, ਇੱਕ ਸਿੱਧਾ, ਪੰਜ ਉਲਟੇ, ਦੁਬਾਰਾ ਫਿਰ ਇਸ ਤਰ੍ਹਾਂ ਹੋਊਗਾ ਰਿਪੀਟ, ਪੰਜ ਉਲਟੇ, ਇੱਕ ਸਿੱਧਾ, ਪੰਜ ਉਲਟੇ, ਵਿੱਚ ਜਿਹੜੇ ਦਸ ਕੁੰਡੇ ਉਲਟੇ ਆ ਜਾਂਦੇ ਆ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਆ ਗਈ ਰੋਂਗ ਸਾਈਡ ਤੋਂ, ਸਾਰੀ ਆਪਾਂ ਉਲਟੀ ਬਣਾ ਲੈਣੀ ਹੈ ਇਸ ਤਰ੍ਹਾਂ। ਇਹ ਮੈਂ ਬਣਾ ਕੇ ਕੰਪਲੀਟ ਕਰਦੀ ਹਾਂ, ਫਿਰ ਪੰਜਵੀਂ ਸਿਲਾਈ ਆਪਾਂ ਬਣਾਉਣੀ ਆ ਡਿਜ਼ਾਈਨ ਦੀ। ਪੰਜਵੀਂ ਸਿਲਾਈ ਆ ਗਈ ਰਾਈਟ ਸਾਈਡ ਤੋਂ, ਪਹਿਲਾ ਕੁੰਡਾ ਉਤਾਰ ਕੇ ਉਸੇ ਤਰ੍ਹਾਂ ਗਿਆਰਾਂ ਕੁੰਡਿਆਂ ਤੇ ਡਿਜ਼ਾਈਨ, ਥ੍ਰੈਡ ਕਰਾਂਗੇ ਅੱਗੇ, ਪੰਜ ਕੁੰਡੇ ਬਣਾਵਾਂਗੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਹੜਾ ਸਿੱਧਾ ਕੁੰਡਾ, ਇੱਕ ਕੁੰਡੇ ਤੋਂ ਆਪਾਂ ਸੱਤ ਕੁੰਡੇ ਬਣਾਉਣੇ। ਪਹਿਲਾਂ ਇਹਨੂੰ ਸਿੱਧਾ ਬਣਾਇਆ, ਉਤਾਰਨਾ ਨਹੀਂ, ਥ੍ਰੈਡ ਅੱਗੇ ਕਰਾਂਗੇ, ਦੂਸਰਾ ਬਣ ਜਾਂਦਾ, ਸਿੱਧਾ ਬਣਾਇਆ ਤੀਸਰਾ, ਥ੍ਰੈਡ ਅੱਗੇ ਕਰਾਂਗੇ, ਚੌਥਾ ਬਣ ਜਾਂਦਾ, ਸਿੱਧਾ ਬਣਾਇਆ ਪੰਜ, ਥ੍ਰੈਡ ਅੱਗੇ ਕਰਾਂਗੇ, ਛੇਵਾਂ ਕੁੰਡਾ ਬਣ ਜਾਂਦਾ, ਸਿੱਧਾ ਬਣਾਵਾਂਗੇ ਸੱਤ, ਠੀਕ ਹੈ। ਫਿਰ ਥ੍ਰੈਡ ਕਰਾਂਗੇ ਅੱਗੇ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਗਿਆਰਾਂ ਕੁੰਡੇ ਹੋ ਗਏ। ਅਗੇਨ ਰਿਪੀਟ ਦਾ ਪੈਟਰਨ ਇਸੇ ਤਰ੍ਹਾਂ, ਠੀਕ ਹੈ। ਪੰਜ ਉਲਟੇ, ਇੱਕ ਦੇ ਸੱਤ, ਪੰਜ ਉਲਟੇ, ਗਿਆਰਾਂ ਗਿਆਰਾਂ ਕੁੰਡੇ ਇਸੇ ਤਰ੍ਹਾਂ ਬਣਾਉਂਦੇ ਜਾਣਾ, ਠੀਕ ਹੈ। ਇੱਥੋਂ ਤੱਕ ਆਪਣਾ ਗਿਆਰਾਂ ਕੁੰਡੇ ਹੋ ਗਏ, ਡਿਜ਼ਾਈਨ ਕੰਪਲੀਟ ਹੋ ਗਿਆ। ਹੁਣ ਮੈਂ ਸਿਲਾਈ ਕੰਪਲੀਟ ਕਰਦੀ ਹਾਂ। ਪੰਜਵੀਂ ਸਿਲਾਈ ਕੰਪਲੀਟ ਹੋ ਗਈ। ਛੇਵੀਂ ਸਿਲਾਈ ਰੋਂਗ ਸਾਈਡ ਤੋਂ ਸਾਰੀ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਨੀ। ਦੇਖੋ, ਇਸ ਤਰ੍ਹਾਂ ਮੈਂ ਗਿਆਰਾਂ ਕੁੰਡੇ ਤੁਹਾਨੂੰ ਬਣਾ ਕੇ ਦਿਖਾ ਦਿੰਦੀ ਹਾਂ। ਜਿਹੜੇ ਆਪਾਂ ਹੁਣੇ ਸੱਤ ਕੁੰਡੇ ਬਣਾਏ, ਇਹ ਵੀ ਆਪਾਂ ਉਲਟੇ ਬਣਾ ਲੈਣੇ। ਦੇਖੋ ਇਸ ਤਰ੍ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਠੀਕ ਹੈ। ਅੱਗੇ ਪੰਜ ਉਲਟੇ, ਇੱਕ, ਦੋ, ਇਸੇ ਤਰ੍ਹਾਂ ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ ਛੇਵੀਂ ਸਿਲਾਈ। ਫਿਰ ਸੱਤਵੀਂ ਸਿਲਾਈ ਬਣਾਵਾਂਗੇ ਰਾਈਟ ਸਾਈਡ ਤੋਂ। ਸੱਤਵੀਂ ਸਿਲਾਈ ਆ ਗਈ ਹੁਣ ਰਾਈਟ ਸਾਈਡ ਤੋਂ। ਇੱਕ ਕੁੰਡਾ ਆਪਾਂ ਉਤਾਰਾਂਗੇ, ਵਾਧੂ ਕੁੰਡਾ, ਠੀਕ ਹੈ। ਅੱਗੇ ਥ੍ਰੈਡ ਕਰਾਂਗੇ, ਅੱਗੇ ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਹੜਾ ਇੱਕ ਆਪਣਾ ਇਹ ਉਲਟਾ ਕੁੰਡਾ ਤੇ ਇੱਕ ਜਿਹੜੀ ਆਪਾਂ ਬਣਾਏ ਸੀ, ਦੋ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ ਅਗਲੀ ਸਾਈਡ ਤੋਂ ਇਸ ਤਰ੍ਹਾਂ। ਫਿਰ ਵਿੱਚ ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਜਿਹੜੇ ਆਪਾਂ ਸੱਤ ਕੁੰਡੇ ਬਣਾਏ ਸੀ, ਇੱਕ ਕੁੰਡਾ ਇੱਧਰ ਆ ਜਾਂਦਾ, ਦੋ ਦਾ ਇੱਕ ਕੀਤੇ, ਇੱਕ ਇੱਧਰ ਆ ਜਾਊਗਾ। ਹੁਣ ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ। ਇੱਥੇ ਆਪਣਾ ਜਿਹੜਾ ਡਿਜ਼ਾਈਨ ਹੈ ਇੰਨੇ ਕੁੰਡਿਆਂ ਤੇ ਖਤਮ ਹੋ ਜਾਂਦਾ। ਦੁਬਾਰਾ ਫਿਰ ਡਿਜ਼ਾਈਨ ਉਸੇ ਤਰ੍ਹਾਂ ਸ਼ੁਰੂ ਕਰ ਲੈਣਾ ਜਿਵੇਂ ਆਪਾਂ ਇੱਥੋਂ ਸ਼ੁਰੂ ਕੀਤਾ ਸੀ, ਚਾਰ ਉਲਟੇ, ਦੋ ਦਾ ਇੱਕ, ਪੰਜ ਸਿੱਧੇ, ਦੋ ਦਾ ਇੱਕ, ਚਾਰ ਉਲਟੇ, ਠੀਕ ਹੈ। ਇਸੇ ਤਰ੍ਹਾਂ ਸਿਲਾਈ ਕੰਪਲੀਟ ਕਰਨੀ ਹੈ। ਅੱਠਵੀਂ ਸਿਲਾਈ ਆ ਗਈ ਆਪਣੀ ਹੁਣ ਰੋਂਗ ਸਾਈਡ ਤੋਂ, ਠੀਕ ਹੈ। ਜਿਹੜੇ ਮੈਂ ਇੱਥੇ ਗਿਆਰਾਂ ਕੁੰਡੇ ਬਣਾਉਂਗੀ, ਉਹੀ ਤੁਸੀਂ ਅੱਗੇ ਗਿਆਰਾਂ ਗਿਆਰਾਂ ਕੁੰਡੇ ਰਿਪੀਟ ਕਰਨੇ। ਪਹਿਲਾ ਕੁੰਡਾ ਵਾਧੂ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਉਸ ਤੋਂ ਬਾਅਦ ਹੁਣ ਆਪਾਂ ਸੱਤ ਕੁੰਡੇ ਉਲਟੇ ਬਣਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਇਸ ਤਰ੍ਹਾਂ।
ਥ੍ਰੈਡ ਨੂੰ ਘੁਮਾ ਕੇ ਅੱਗੇ ਲਿਆਉਣਾ ਇੱਥੇ, ਫਿਰ ਇੱਕ ਕੁੰਡਾ ਉਲਟਾ। ਥ੍ਰੈਡ ਨੂੰ ਘੁਮਾ ਕੇ ਅੱਗੇ ਲਿਆਵਾਂਗੇ, ਫਿਰ ਉਸ ਤੋਂ ਬਾਅਦ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਡਿਜ਼ਾਈਨ ਇੱਥੇ ਆਪਣਾ ਖਤਮ ਹੋ ਜਾਂਦਾ। ਦੁਬਾਰਾ ਡਿਜ਼ਾਈਨ ਜਿਵੇਂ ਆਪਾਂ ਇੱਥੇ ਸਟਾਰਟਿੰਗ 'ਚ ਬਣਾਇਆ ਉਸੇ ਤਰ੍ਹਾਂ ਸ਼ੁਰੂ ਕਰ ਲੈਣਾ। ਸੱਤ ਕੁੰਡੇ ਉਲਟੇ, ਥ੍ਰੈਡ ਘੁਮਾ ਕੇ ਅੱਗੇ ਇੱਕ ਉਲਟਾ, ਥ੍ਰੈਡ ਘੁਮਾ ਕੇ ਅੱਗੇ ਸੱਤ ਉਲਟੇ, ਇਸ ਤਰ੍ਹਾਂ, ਠੀਕ ਹੈ। ਸਿਲਾਈ ਕੰਪਲੀਟ ਕਰਦੀ ਹਾਂ ਮੈਂ। ਨੌਵੀਂ ਸਿਲਾਈ ਆ ਗਈ ਹੁਣ ਆਪਣੀ ਰਾਈਟ ਸਾਈਡ ਤੋਂ, ਠੀਕ ਹੈ। ਇੱਕ ਕੁੰਡਾ ਆਪਾਂ ਉਤਾਰਾਂਗੇ, ਉਸ ਤੋਂ ਬਾਅਦ ਕਿਉਂਕਿ ਵਾਧੂ ਕੁੰਡਾ ਹੈ, ਥ੍ਰੈਡ ਕਰਾਂਗੇ ਅੱਗੇ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਅਗਲੀ ਸਾਈਡ ਤੋਂ, ਇਸ ਤਰ੍ਹਾਂ। ਦੋ ਕੁੰਡਿਆਂ ਦਾ ਇੱਕ ਬਣਾਤਾ, ਦੋ ਕੁੰਡੇ ਬਣਾਵਾਂਗੇ ਸਿੱਧੇ, ਇੱਕ, ਦੋ, ਇਸ ਤਰ੍ਹਾਂ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਹੁਣ ਜਾਲੀ ਵਾਲਾ ਕੁੰਡਾ ਆਪਾਂ ਉਲਟਾ ਬਣਾਉਣਾ ਇਸ ਤਰ੍ਹਾਂ। ਥ੍ਰੈਡ ਪਿੱਛੇ ਜਿਹੜਾ ਸਿੱਧਾ ਕੁੰਡਾ ਇਹਨੂੰ ਸਿੱਧਾ ਬਣਾ ਲਾਂਗੇ, ਥ੍ਰੈਡ ਅੱਗੇ ਜਾਲੀ ਵਾਲਾ ਕੁੰਡਾ ਉਲਟਾ, ਇਸ ਤਰ੍ਹਾਂ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ, ਹੁਣ ਇਹ ਦੋ ਕੁੰਡੇ ਸਿੱਧੇ ਬਣਾਵਾਂਗੇ, ਇੱਕ, ਦੋ। ਹੁਣ ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦੇਂਗੇ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਡਿਜ਼ਾਈਨ ਇੱਥੇ ਆਪਣਾ ਖਤਮ ਹੋ ਜਾਂਦਾ ਗਿਆਰਾਂ ਕੁੰਡਿਆਂ ਵਾਲਾ। ਅੱਗੇ ਇਸੇ ਤਰ੍ਹਾਂ ਰਿਪੀਟ ਕਰਨਾ ਜਿਵੇਂ ਆਪਾਂ ਸਟਾਰਟਿੰਗ 'ਚ ਇੱਥੇ ਰਿਪੀਟ ਕੀਤਾ, ਠੀਕ ਹੈ। ਤਿੰਨ ਉਲਟੇ ਬਣਾ ਕੇ ਉਸ ਤੋਂ ਬਾਅਦ ਅੱਗੇ ਉਸੇ ਤਰ੍ਹਾਂ। ਦਸਵੀਂ ਸਿਲਾਈ ਆ ਗਈ ਹੁਣ ਆਪਣੀ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਥ੍ਰੈਡ ਕਰਾਂਗੇ ਅੱਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੁੰਡੇ ਬਣਾਵਾਂਗੇ ਉਲਟੇ, ਠੀਕ ਹੈ। ਥ੍ਰੈਡ ਘੁਮਾ ਕੇ ਹੁਣ ਅੱਗੇ ਕਰਾਂਗੇ ਜਾਲੀ ਤੇ ਜਾਲੀ ਬਣਾਵਾਂਗੇ, ਇੱਕ, ਦੋ, ਤਿੰਨ ਕੁੰਡੇ ਉਲਟੇ। ਥ੍ਰੈਡ ਘੁਮਾ ਕੇ ਅੱਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੁੰਡੇ ਉਲਟੇ। ਡਿਜ਼ਾਈਨ ਇੱਥੇ ਖਤਮ ਹੋ ਜਾਂਦਾ। ਦੁਬਾਰਾ ਫੇਰ ਆਪਾਂ ਉਸੇ ਤਰ੍ਹਾਂ ਜਿਵੇਂ ਆਪਾਂ ਸਟਾਰਟਿੰਗ 'ਚ ਬਣਾਇਆ ਸੀ, ਛੇ ਕੁੰਡੇ ਉਲਟੇ, ਥ੍ਰੈਡ ਘੁਮਾ ਕੇ ਅੱਗੇ ਤਿੰਨ ਉਲਟੇ, ਥ੍ਰੈਡ ਘੁਮਾ ਕੇ ਅੱਗੇ ਛੇ ਉਲਟੇ, ਸਿਲਾਈ ਕੰਪਲੀਟ ਕਰ ਲੈਣੀ ਹੈ, ਠੀਕ ਹੈ। ਗਿਆਰ੍ਹਵੀਂ ਸਿਲਾਈ ਆ ਗਈ ਆਪਣੀ ਰਾਈਟ ਸਾਈਡ ਤੋਂ।
ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ ਇਸ ਤਰ੍ਹਾਂ, ਇੱਕ, ਦੋ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਅਗਲੀ ਸਾਈਡ ਤੋਂ ਇਸ ਤਰ੍ਹਾਂ। ਦੋ ਕੁੰਡੇ ਬਣਾਵਾਂਗੇ ਸਿੱਧੇ, ਇੱਕ, ਦੋ, ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਬਣਾਵਾਂਗੇ ਉਲਟੇ ਇਸ ਤਰ੍ਹਾਂ। ਥ੍ਰੈਡ ਕਰਾਂਗੇ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਠੀਕ ਹੈ, ਇਸ ਤਰ੍ਹਾਂ। ਸੌਰੀ, ਇੱਥੇ ਆਪਾਂ ਦੋ ਕੁੰਡੇ ਸਿੱਧੇ ਬਣਾਵਾਂਗੇ। ਦੇਖੋ, ਦੋ ਉਲਟੇ, ਦੋ ਕੁੰਡਿਆਂ ਦਾ ਇੱਕ ਬਣਾਇਆ, ਅਗਲੀ ਸਾਈਡ ਤੋਂ ਫਿਰ ਦੋ ਸਿੱਧੇ ਬਣਾਏ, ਠੀਕ ਹੈ, ਫਿਰ ਦੋ ਉਲਟੇ, ਇੱਕ ਸਿੱਧਾ, ਦੋ ਉਲਟੇ। ਤਾਂ ਹੁਣ ਆਪਾਂ ਦੋ ਕੁੰਡੇ ਸਿੱਧੇ ਬਣਾਉਣੇ ਆ, ਇੱਕ, ਦੋ। ਹੁਣ ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਇਸ ਤਰ੍ਹਾਂ। ਫਿਰ ਆਪਣੇ ਦੋ ਕੁੰਡੇ ਆ ਗਏ ਸਿੱਧੇ। ਡਿਜ਼ਾਈਨ ਇੱਥੇ ਖਤਮ ਹੋ ਜਾਂਦਾ। ਇਹੀ ਆਪਾਂ ਡਿਜ਼ਾਈਨ ਇੱਥੋਂ ਸ਼ੁਰੂ ਕਰ ਲੈਣਾ। ਦੋ ਕੁੰਡੇ ਉਲਟੇ, ਦੋ ਦਾ ਇੱਕ, ਉਸੇ ਤਰ੍ਹਾਂ, ਠੀਕ ਹੈ। ਸਿਲਾਈ ਕੰਪਲੀਟ ਕਰਦੀ ਹਾਂ ਮੈਂ। ਬਾਰ੍ਹਵੀਂ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਆਪਾਂ ਬਣਾਵਾਂਗੇ ਉਲਟੇ। ਥ੍ਰੈਡ ਘੁਮਾ ਕੇ ਅੱਗੇ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਆਪਾਂ ਫੇਰ ਬਣਾਵਾਂਗੇ ਉਲਟੇ। ਥ੍ਰੈਡ ਘੁਮਾ ਕੇ ਅੱਗੇ ਕਰਾਂਗੇ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ। ਡਿਜ਼ਾਈਨ ਇੱਥੇ ਖਤਮ ਹੋ ਜਾਂਦਾ। ਫਿਰ ਦੁਬਾਰਾ ਉਸੇ ਤਰ੍ਹਾਂ ਪੰਜ ਉਲਟੇ, ਥ੍ਰੈਡ ਘੁਮਾ ਕੇ ਅੱਗੇ ਪੰਜ ਉਲਟੇ, ਥ੍ਰੈਡ ਘੁਮਾ ਕੇ ਅੱਗੇ ਪੰਜ ਉਲਟੇ, ਠੀਕ ਹੈ। ਇਸੇ ਤਰ੍ਹਾਂ ਸਿਲਾਈ ਕੰਪਲੀਟ ਕਰ ਲੈਣੀ ਹੈ। ਤੇਰ੍ਹਵੀਂ ਸਿਲਾਈ ਆ ਗਈ ਆਪਣੀ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਬਣਾਵਾਂਗੇ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡਿਆਂ ਦਾ ਬਣਾਵਾਂਗੇ ਆਪਾਂ ਇੱਕ ਕੁੰਡਾ ਇਸ ਤਰ੍ਹਾਂ ਅਗਲੀ ਸਾਈਡ ਤੋਂ। ਫੇਰ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਦੋ ਵਾਰ ਇੱਥੇ ਇਸ ਤਰ੍ਹਾਂ ਬਣਾਉਣਾ ਆਪਾਂ, ਠੀਕ ਹੈ।
ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਬਣਾਵਾਂਗੇ ਉਲਟਾ, ਫਿਰ ਦੂਸਰਾ ਕੁੰਡਾ ਉਲਟਾ, ਤੀਸਰਾ ਕੁੰਡਾ ਉਲਟਾ, ਇਸ ਤਰ੍ਹਾਂ। ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ। ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਥ੍ਰੈਡ ਕਰਾਂਗੇ ਪਿੱਛੇ, ਕੁੰਡਾ ਪਲਟ ਕੇ, ਕੁੰਡਾ ਪਲਟ ਕੇ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾਉਣਾ ਆਪਾਂ ਇਸ ਤਰ੍ਹਾਂ, ਠੀਕ ਹੈ। ਫੇਰ ਕੁੰਡਾ ਪਲਟ ਕੇ ਦੋ ਵਾਰ ਇਸ ਤਰ੍ਹਾਂ ਹੀ ਬਣਾਉਣਾ ਆਪਾਂ, ਦੋ ਕੁੰਡਿਆਂ ਦਾ ਇੱਕ ਕੁੰਡਾ। ਤਾਂ ਡਿਜ਼ਾਈਨ ਹੈ ਜਿਹੜਾ ਆਪਣਾ ਇੱਥੇ ਖਤਮ ਹੋ ਜਾਂਦਾ ਹੈ। ਦੁਬਾਰਾ ਫੇਰ ਉਸੇ ਤਰ੍ਹਾਂ ਹੀ ਕਰ ਲੈਣਾ ਆਪਾਂ ਸ਼ੁਰੂ, ਇੱਕ ਉਲਟਾ, ਇੱਥੇ ਡਿਜ਼ਾਈਨ ਆਪਣਾ ਖਤਮ ਹੋ ਜਾਂਦਾ ਹੈ। ਦੁਬਾਰਾ ਡਿਜ਼ਾਈਨ ਉਸੇ ਤਰ੍ਹਾਂ ਸ਼ੁਰੂ ਕਰ ਲੈਣਾ, ਇੱਕ ਉਲਟਾ, ਦੋ ਦਾ ਇੱਕ, ਦੋ ਦਾ ਇੱਕ, ਠੀਕ ਹੈ, ਜਿਵੇਂ ਆਪਾਂ ਇੱਥੋਂ ਸ਼ੁਰੂ ਕੀਤਾ ਸੀ। ਸਿਲਾਈ ਕੰਪਲੀਟ ਕਰਦੀ ਹਾਂ। ਚੌਦਵੀਂ ਸਿਲਾਈ ਆ ਗਈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਵਾਧੂ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਇੱਕ, ਦੋ, ਤਿੰਨ ਕੁੰਡੇ ਉਲਟੇ, ਥ੍ਰੈਡ ਘੁਮਾ ਕੇ ਅੱਗੇ ਜਾਲੀ ਤੇ ਜਾਲੀ ਬਣ ਗਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਕੁੰਡੇ ਉਲਟੇ, ਥ੍ਰੈਡ ਘੁਮਾ ਕੇ ਅੱਗੇ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਡਿਜ਼ਾਈਨ ਇੱਥੇ ਖਤਮ ਹੋ ਜਾਂਦਾ ਹੈ। ਦੁਬਾਰਾ ਫੇਰ ਉਸੇ ਤਰ੍ਹਾਂ ਹੀ ਤਿੰਨ ਕੁੰਡੇ ਉਲਟੇ, ਥ੍ਰੈਡ ਘੁਮਾ ਕੇ ਅੱਗੇ ਸੱਤ ਉਲਟੇ, ਥ੍ਰੈਡ ਘੁਮਾ ਕੇ ਅੱਗੇ ਤਿੰਨ ਉਲਟੇ, ਠੀਕ ਹੈ। ਤੇ ਵਿੱਚ ਛੇ ਕੁੰਡੇ ਉਲਟੇ ਆ ਜਾਂਦੇ ਆ। ਸਿਲਾਈ ਮੈਂ ਕੰਪਲੀਟ ਕਰਦੀ ਹਾਂ। ਪੰਦਰਵੀਂ ਸਿਲਾਈ ਆ ਗਈ ਆਪਣੀ ਹੁਣ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ ਵਾਧੂ ਕੁੰਡਾ, ਉਸ ਤੋਂ ਬਾਅਦ ਹੁਣ ਤਿੰਨ ਕੁੰਡਿਆਂ ਦਾ ਇੱਕ ਬਣਾਉਣਾ ਆਪਾਂ ਅਗਲੀ ਸਾਈਡ ਤੋਂ ਇਸ ਤਰ੍ਹਾਂ। ਕੁੰਡੇ ਥੋੜ੍ਹੇ ਜਿਹੇ ਇਸ ਤਰ੍ਹਾਂ ਲੂਜ਼ ਕਰ ਲੈਣੇ, ਫਿਰ ਅਗਲੀ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਬਣ ਜੂਗਾ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ ਹੁਣ ਆਪਣੇ ਇੱਕ, ਦੋ, ਤਿੰਨ, ਚਾਰ ਕੁੰਡੇ ਉਲਟੇ ਆ ਜਾਣਗੇ। ਹੁਣ ਜਿਹੜਾ ਸਿੱਧਾ ਕੁੰਡਾ ਇਹਦੇ ਤੇ ਬਬਲ ਬਣਾਉਣਾ, ਥ੍ਰੈਡ ਕਰਾਂਗੇ ਪਿੱਛੇ ਤਾਂ ਆਪਾਂ ਪਹਿਲਾਂ ਇਹਨੂੰ ਸਿੱਧਾ ਬਣਾਵਾਂਗੇ, ਥ੍ਰੈਡ ਘੁਮਾ ਕੇ ਪਿੱਛੇ ਲਿਜਾਵਾਂਗੇ ਦੋ, ਫਿਰ ਸਿੱਧਾ ਬਣਾਵਾਂਗੇ ਤਿੰਨ, ਥ੍ਰੈਡ ਘੁਮਾ ਕੇ ਪਿੱਛੇ ਚਾਰ, ਪੰਜ, ਥ੍ਰੈਡ ਘੁਮਾ ਕੇ ਪਿੱਛੇ ਛੇ, ਸੱਤ। ਇਹ ਤੁਸੀਂ ਓਨੇ ਕੁੰਡੇ ਬਣਾ ਲੈਣੇ ਜਿੰਨਾ ਵੱਡਾ ਤੁਸੀਂ ਬਬਲ ਬਣਾਉਣਾ ਹੋਊਗਾ, ਠੀਕ ਹੈ। ਫਿਰ ਇੱਥੋਂ ਹੀ ਆਪਾਂ ਇਸ ਤਰ੍ਹਾਂ ਟਰਨ ਕਰਾਂਗੇ ਰੋਂਗ ਸਾਈਡ ਵੱਲ, ਠੀਕ ਹੈ। ਪਹਿਲਾ ਕੁੰਡਾ ਉਤਾਰ ਕੇ ਉਸ ਤੋਂ ਬਾਅਦ ਛੇ ਕੁੰਡੇ ਜਿਹੜੇ ਆਪਣੇ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਬਬਲ ਵਾਲੀ, ਠੀਕ ਹੈ। ਫਿਰ ਆਪਾਂ ਸਿਲਾਈ ਫਿਰ ਸਿੱਧੇ ਪਾਸੇ ਵੱਲ ਇਸ ਤਰ੍ਹਾਂ ਟਰਨ ਕਰਾਂਗੇ, ਠੀਕ ਹੈ, ਇਸ ਤਰ੍ਹਾਂ। ਪਹਿਲਾ ਕੁੰਡਾ ਕਰਾਂਗੇ ਸਲਿੱਪ ਇਸ ਤਰ੍ਹਾਂ, ਫਿਰ ਦੂਸਰਾ ਵੀ ਸਲਿੱਪ ਕਰਾਂਗੇ, ਤੀਸਰਾ ਵੀ, ਚੌਥਾ ਕੁੰਡਾ, ਪੰਜਵਾਂ, ਛੇਵਾਂ ਕੁੰਡਾ ਇਸ ਤਰ੍ਹਾਂ ਸਲਿੱਪ ਕਰਾਂਗੇ, ਸੱਤਵਾਂ ਕੁੰਡਾ ਬਣਾ ਲਾਂਗੇ ਸਿੱਧਾ ਇਸ ਤਰ੍ਹਾਂ। ਫਿਰ ਵਾਪਸ ਇੱਧਰ ਸਿਲਾਈ ਤੇ ਕਰ ਲੈਣਾ, ਠੀਕ ਹੈ। ਜਾਂ ਆਪਾਂ ਇੱਥੋਂ ਹੀ ਇਸ ਤਰ੍ਹਾਂ ਜਿਹੜੇ ਆਪਣੇ ਛੇ ਕੁੰਡੇ ਇਹਦੇ ਉੱਪਰ ਦੀ ਸੁੱਟ ਦੇਣੇ। ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਦੇਖੋ ਇਸ ਤਰ੍ਹਾਂ ਤੇ ਬਬਲ ਬਣ ਜਾਂਦਾ। ਥ੍ਰੈਡ ਕਰਾਂਗੇ ਅੱਗੇ, ਫਿਰ ਉਸ ਤੋਂ ਬਾਅਦ ਚਾਰ ਕੁੰਡੇ ਬਣਾਵਾਂਗੇ ਉਲਟੇ, ਇੱਕ, ਦੋ, ਤਿੰਨ, ਚਾਰ। ਥ੍ਰੈਡ ਕਰਾਂਗੇ ਪਿੱਛੇ। ਤਿੰਨ ਕੁੰਡਿਆਂ ਦਾ ਕੁੰਡਾ ਪਲਟ ਲੈਣਾ ਪਹਿਲਾਂ ਆਪਾਂ, ਤਿੰਨ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਕਰ ਦੇਣਾ, ਦੇਖੋ ਇਸ ਤਰ੍ਹਾਂ, ਠੀਕ ਹੈ। ਡਿਜ਼ਾਈਨ ਕੰਪਲੀਟ ਹੋ ਗਿਆ ਇਸ ਤਰ੍ਹਾਂ। ਦੁਬਾਰਾ ਫੇਰ ਉਸੇ ਤਰ੍ਹਾਂ ਹੀ ਆਪਾਂ ਡਿਜ਼ਾਈਨ ਨੂੰ ਸ਼ੁਰੂ ਕਰ ਲੈਣਾ। ਤਿੰਨ ਕੁੰਡਿਆਂ ਦਾ ਇੱਕ ਬਣਾ ਦੇਣਾ, ਥ੍ਰੈਡ ਅੱਗੇ ਕਰਕੇ ਚਾਰ ਉਲਟੇ ਬਣਾ ਕੇ ਇੱਕ ਤੇ ਬਬਲ ਬਣ ਜੂ, ਫਿਰ ਚਾਰ ਉਲਟੇ, ਫਿਰ ਤਿੰਨ ਦਾ ਇੱਕ, ਇਸ ਤਰ੍ਹਾਂ ਸਿਲਾਈ ਕੰਪਲੀਟ ਕਰ ਲੈਣੀ ਹੈ, ਠੀਕ ਹੈ। ਵੀ ਸਿਲਾਈ ਆਪਣੀ ਕੰਪਲੀਟ ਹੋ ਗਈ ਤਾਂ ਡਿਜ਼ਾਈਨ ਆ ਜਿਹੜਾ ਆਪਣਾ ਇਸ ਤਰ੍ਹਾਂ ਬਣ ਕੇ ਆਇਆ। ਦੇਖੋ ਸੋਲ੍ਹਵੀਂ ਤੇ ਲਾਸਟ ਸਿਲਾਈ ਆ ਗਈ ਡਿਜ਼ਾਈਨ ਦੀ, ਸੋਲਾਂ ਸਿਲਾਈਆਂ ਦਾ ਡਿਜ਼ਾਈਨ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਸਾਰੇ ਕੁੰਡੇ ਆਪਾਂ ਉਲਟੇ ਬਣਾਵਾਂਗੇ ਇਸ ਤਰ੍ਹਾਂ। ਲਾਸਟ ਸਿਲਾਈ ਆਪਣੀ ਡਿਜ਼ਾਈਨ ਦੀ। ਇਹੀ ਸੋਲਾਂ ਸਿਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ।
ਹੁਣ ਮੈਂ ਜਿਹੜਾ ਇਹ ਮਾਰਕ ਇਸ ਤਰ੍ਹਾਂ ਉਤਾਰ ਦਿੰਦੀ ਹਾਂ। ਇਹ ਮਾਰਕ ਮੈਂ ਇਸ ਲਈ ਲਗਾਇਆ ਸੀ, ਦਸ ਕੁੰਡਿਆਂ ਤੇ ਵੀ ਮੈਂ ਤੁਹਾਨੂੰ ਇਹ ਡਿਜ਼ਾਈਨ ਦੱਸ ਸਕਦੀ ਸੀ, ਪਰ ਜਿਹੜੇ ਬਿਗਨਰਸ ਹੈ ਉਹਨਾਂ ਲਈ ਔਖਾ ਹੋ ਜਾਂਦਾ ਜਿਹੜਾ ਅੱਗੇ ਡਿਜ਼ਾਈਨ ਆਪਾਂ ਕਿਵੇਂ ਰਿਪੀਟ ਕਰੀਏ, ਤੇ ਇਸ ਲਈ ਮੈਂ ਜਿਹੜਾ ਇੱਥੇ ਮਾਰਕ ਲਗਾ ਕੇ ਅੱਗੇ ਤੁਹਾਨੂੰ ਜਿਹੜੇ ਦਸ ਕੁੰਡੇ ਦੱਸ ਦਿੰਦੀ ਸੀ। ਜ਼ਿਆਦਾ ਆਪਾਂ ਕੁੰਡਿਆਂ ਤੇ ਮੈਂ ਇਹ ਡਿਜ਼ਾਈਨ ਬਣਾ ਕੇ ਦਿਖਾਉਂਦੀ ਤਾਂ ਜਿਹੜੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਸੀ। ਦਸ ਕੁੰਡਿਆਂ ਤੇ ਡਿਜ਼ਾਈਨ, ਸੌਰੀ ਗਿਆਰਾਂ ਕੁੰਡਿਆਂ ਤੇ ਡਿਜ਼ਾਈਨ ਰਿਪੀਟ ਕਰਕੇ ਉਸ ਤੋਂ ਬਾਅਦ ਆਪਾਂ ਨੂੰ ਪਤਾ ਲੱਗ ਜਾਂਦਾ ਅੱਗੇ ਵੀ ਗਿਆਰਾਂ ਕੁੰਡਿਆਂ ਤੇ ਆਪਾਂ ਡਿਜ਼ਾਈਨ ਇਸੇ ਤਰ੍ਹਾਂ ਰਿਪੀਟ ਕਰਦੇ ਜਾਣਾ। ਲਓ ਜੀ, ਸੋਲਾਂ ਸਲਾਈਆਂ ਹੋ ਗਈਆਂ ਕੰਪਲੀਟ ਤੇ ਇਸ ਤਰ੍ਹਾਂ ਡਿਜ਼ਾਈਨ ਆਪਣਾ ਬਣ ਕੇ ਆਉਂਦਾ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਤੇ ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ। ਧੰਨਵਾਦ।